ਦੇਖੋ, ਆਹ ਜਿਹੜਾ ਸੰਘਰਸ਼ ਚੱਲਿਆ ਹੈ, ਜਿਹੜੀ ਆ ਫੈਕਟਰੀ ਆਪਾਂ ਸਾਹਮਣੇ ਦੇਖ ਰਹੇ ਹਾਂ, ਜਿਹਦੇ 'ਚ ਸੀ ਐਨ ਜੀ ਗੈਸ ਵਾਸਤੇ ਜਿਹੜੀ ਦੱਸ ਰਹੇ ਨੇ ਬਣਾਈ ਆ, ਜਾਂ ਹੋਰ ਵੀ ਪਤਾ ਨਹੀਂ ਕੀ ਕੀ ਇਹਦੇ 'ਚ ਬਣੇਗਾ, ਤੇ ਇਹ ਇਹ ਕਹਿ ਕੇ ਬਣਾ ਬਣਾ ਰਹੇ ਨੇ ਵੀ ਇਹਦੇ ਨਾਲ ਕਿਸਾਨਾਂ ਦਾ ਬੜਾ ਫਾਇਦਾ ਹੋਏਗਾ, ਕਿਸਾਨਾਂ ਦਾ ਜਿਹੜਾ ਰਾ ਮਟੀਰੀਅਲ ਹੈ ਉਹ ਇਹਦੇ 'ਚ ਯੂਜ਼ ਹੋਏਗਾ, ਕਿਸਾਨਾਂ ਨੂੰ ਇਹਦੇ ਇਹਦੇ ਨਾਲ ਆਮਦਨ ਵੀ ਵਧੇਗੀ, ਉਹਨਾਂ ਦਾ ਰੋਜ਼ਗਾਰ ਵੀ ਵਧੇਗਾ ਤੇ ਦੇਸ਼ ਦਾ ਫਾਇਦਾ ਵੀ ਹੋਏਗਾ, ਦੇਸ਼ ਦੀ ਤੇਲ ਦੀ ਖਪਤ ਘਟੇਗੀ। ਇਹੋ ਜਿਹੇ ਲਾਲਚ ਸਾਰੇ ਕੁਝ ਦੇ ਰਹੇ ਨੇ। ਦੇਖੋ, ਆਹ ਜਿਹੜਾ ਸੰਘਰਸ਼ ਚੱਲਿਆ ਹੈ, ਜਿਹੜੀ ਆ ਫੈਕਟਰੀ ਆਪਾਂ ਸਾਹਮਣੇ ਦੇਖ ਰਹੇ ਹਾਂ, ਜਿਹਦੇ 'ਚ ਸੀ ਐਨ ਜੀ ਗੈਸ ਵਾਸਤੇ ਜਿਹੜੀ ਦੱਸ ਰਹੇ ਨੇ ਬਣਾਈ ਆ, ਜਾਂ ਹੋਰ ਵੀ ਪਤਾ ਨਹੀਂ ਕੀ ਕੀ ਇਹਦੇ 'ਚ ਬਣੇਗਾ, ਤੇ ਇਹ ਇਹ ਕਹਿ ਕੇ ਬਣਾ ਬਣਾ ਰਹੇ ਨੇ ਵੀ ਇਹਦੇ ਨਾਲ ਕਿਸਾਨਾਂ ਦਾ ਬੜਾ ਫਾਇਦਾ ਹੋਏਗਾ, ਕਿਸਾਨਾਂ ਦਾ ਜਿਹੜਾ ਰਾ ਮਟੀਰੀਅਲ ਹੈ ਉਹ ਇਹਦੇ 'ਚ ਯੂਜ਼ ਹੋਏਗਾ, ਕਿਸਾਨਾਂ ਨੂੰ ਇਹਦੇ ਇਹਦੇ ਨਾਲ ਆਮਦਨ ਵੀ ਵਧੇਗੀ, ਉਹਨਾਂ ਦਾ ਰੋਜ਼ਗਾਰ ਵੀ ਵਧੇਗਾ ਤੇ ਦੇਸ਼ ਦਾ ਫਾਇਦਾ ਵੀ ਹੋਏਗਾ, ਦੇਸ਼ ਦੀ ਤੇਲ ਦੀ ਖਪਤ ਘਟੇਗੀ। ਇਹੋ ਜਿਹੇ ਲਾਲਚ ਸਾਰੇ ਕੁਝ ਦੇ ਰਹੇ ਨੇ। ਪਰ ਜਿਹੜਾ ਇੱਥੇ ਆ ਕੇ ਪਤਾ ਚੱਲਿਆ ਹੈ, ਇੱਥੇ ਆ ਕੇ ਪਤਾ ਇਹ ਚੱਲਿਆ ਕਿ ਵੀ ਇਹ ਜਿਹੜਾ ਮਟੀਰੀਅਲ ਬਾਹਰ ਕੱਢਦੇ ਨੇ, ਜਿਹੜਾ ਉਹਨਾਂ ਖੇਤਾਂ 'ਚ ਜਾ ਕੇ ਸੱਟਿਆ, ਉਹ ਖੇਤ ਤੇ ਕਲਰ ਕਰਤਾ, ਉਹਦੇ ਫਸਲ ਹੀ ਨਹੀਂ ਹੋਈ, ਇਹ ਬਦਬੂ ਮਾਰਦੀ ਹੈ, ਜਿਹੜੇ ਵਰਕਰ ਇੱਥੇ ਕੰਮ ਕਰਦੇ ਨੇ ਉਹ ਅੰਦਰ ਬਹਿ ਕੇ ਰੋਟੀ ਨਹੀਂ ਖਾ ਸਕਦੇ, ਤੇ ਫਿਰ ਇਹ ਤੇ ਇਹ ਤੇ ਨਰਕ ਹੀ ਹੋ ਗਿਆ।
ਤੁਹਾਨੂੰ ਕਿਸਾਨ ਨੂੰ ਕੀ ਯੋਗਦਾਨ ਪਾਉਣ ਜਾ ਰਹੀ ਹੈ ਇਸ ਇਸ ਮੋਰਚੇ ਵਿੱਚ?
ਮੈਂ ਇੱਥੇ ਅਨਾਉਂਸ ਕਰ ਚੁੱਕਿਆ ਵਾਂ, ਤੁਹਾਡੇ ਮਾਧਿਅਮ ਤੋਂ ਵੀ ਕਰ ਰਿਹਾ ਵਾਂ ਕਿ ਵੀ ਸਰਕਾਰ ਜਿਹੜੀ ਹੈ ਇਹਨਾਂ ਨੂੰ ਕਿਤੇ ਛੇੜਖਾਨੀ ਨਾ ਕਰੇ, ਜਿਹੜੇ ਇੱਥੇ ਧਰਨਾ ਦੇ ਰਹੇ ਨੇ ਇਹਨਾਂ ਨੂੰ ਕਮਜ਼ੋਰ ਸਮਝ ਕੇ ਪੰਗਾ ਨਾ ਲਏ। ਸਾਰਾ ਹਰਿਆਣਾ ਤੇ ਸਾਰਾ ਪੰਜਾਬ, ਸਾਡੀ ਸਾਰੀ ਯੂਨੀਅਨ, ਭਾਵੇਂ ਉਹ ਪੰਜਾਬ ਗਰੁੱਪ ਹੈ ਭਾਵੇਂ ਉਹ ਹਰਿਆਣੇ 'ਚ, ਸਾਰੀ ਇਹਨਾਂ ਦੇ ਨਾਲ ਖੜੇਗੀ। ਜੇ ਮੈਨੂੰ ਵੀ ਨਾਲ ਆ ਕੇ ਬਹਿਣਾ ਪਿਆ ਤਾਂ ਮੈਂ ਬੈਠਾ।
ਤੁਹਾਨੂੰ ਕੀ ਲੱਗਦਾ ਹੈ, ਜਦੋਂ ਜਿਹੜੇ ਇਹ ਫੈਕਟਰੀ ਲੱਗ ਰਹੀ ਸੀ ਤਾਂ ਕਿਸਾਨ ਯੂਨੀਅਨ ਤੋਂ ਨਾਰਾਜ਼ ਰਹੀ ਹੈ, ਉਹਦਾ ਫਰਜ਼ੀ ਬਣਦੇ ਮੌਕੇ ਤੇ ਆਉਂਦੇ?
ਨਹੀਂ, ਜਦੋਂ ਫੈਕਟਰੀ ਲੱਗ ਰਹੀ ਸੀ ਉਦੋਂ ਤੇ ਇਹ ਲਾਲਚ ਕਰਕੇ ਲਾਇਆ ਗਿਆ ਨਾ ਵੀ ਇਹ ਕਿਸਾਨਾਂ ਦੇ ਹੱਕ 'ਚ ਲੱਗ ਰਹੀ ਹੈ, ਕਿਸਾਨਾਂ ਦਾ ਰਾ ਮਟੀਰੀਅਲ ਕੰਮ ਆਏਗਾ। ਉਦੋਂ ਤੇ ਇਹ ਕਹਿ ਕੇ ਲਵਾਈ ਗਈ ਨਾ, ਇਹਦੇ ਲੱਗਣ ਤੋਂ ਬਾਅਦ ਪਤਾ ਚੱਲਦਾ ਨਾ ਉਹਦੇ ਅੰਦਰੋਂ ਕੀ ਨਿਕਲੇਗਾ। ਕੋਈ ਆਪਾਂ ਫੈਕਟਰੀ ਦੇ ਵਿਰੋਧੀ ਨਹੀਂ ਹੈ, ਕੋਈ ਆਪਾਂ ਦੇਸ਼ ਵਿਰੋਧੀ ਨਹੀਂ ਹੈ, ਆਪਾਂ ਕੋਈ ਤਰੱਕੀ ਦੇ ਵਿਰੋਧੀ ਨਹੀਂ ਹੈ, ਪਰ ਜੇ ਉਹਦੇ ਨਾਲ ਪਾਣੀ ਖਰਾਬ ਹੁੰਦਾ ਹੈ, ਜੇ ਉਹਦੇ ਨਾਲ ਜ਼ਮੀਨ ਖਰਾਬ ਹੁੰਦੀ ਹੈ, ਜੇ ਉਹਦੇ ਨਾਲ ਹਵਾ ਖਰਾਬ ਹੁੰਦੀ ਹੈ, ਫਿਰ ਆਪਾਂ ਉਹਦੇ ਵਿਰੋਧੀ ਵਿਰੋਧੀ ਹੈ, ਫਿਰ ਆਪਾਂ ਉਹਦੇ ਕੀ ਕਰਾਂਗੇ
ਅਗਰ ਫੈਕਟਰੀ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਤਾਂ ਫਿਰ ਤੁਸੀਂ ਕੀ ਐਕਸ਼ਨ ਲਓਗੇ?
ਜੀ?
ਫੈਕਟਰੀ ਨਿਯਮਾਂ ਦੀ ਪਾਲਣਾ ਨਹੀਂ ਕਰਦੀ, ਫਿਰ ਕੀ ਐਕਸ਼ਨ ਲਿਆ ਜਾਏਗਾ?
ਦੇਖੋ, ਜੇ ਨਿਯਮਾਂ ਦੀ ਪਾਲਣਾ ਕਰਦੀ ਹੈ ਤੇ ਫਿਰ ਵੀ ਠੀਕ ਨਹੀਂ ਹੁੰਦੀ। ਤੁਸੀਂ ਤੇ ਕਹਿ ਰਹੇ ਹੋ ਜੀ ਨਿਯਮਾਂ ਦੀ ਪਾਲਣਾ ਨਹੀਂ ਕਰਦੀ, ਉਹ ਤੇ ਫਿਰ ਤੇ ਅਸੀਂ ਵਿਰੋਧ ਕਰ ਹੀ ਰਹੇ ਹਾਂ। ਪਰ ਜੇ ਨਿਯਮਾਂ ਦੀ ਪਾਲਣਾ ਕਰਕੇ ਵੀ ਇਹਦਾ ਸਿਸਟਮ ਠੀਕ ਨਹੀਂ ਹੁੰਦਾ, ਜੋ ਨਿਯਮ ਨੇ ਉਹਨਾਂ ਦੇ ਅੰਦਰ ਆ ਕੇ ਫਿਰ ਵੀ ਪ੍ਰਦੂਸ਼ਣ ਨਹੀਂ ਰੁਕਦਾ, ਆਪਾਂ ਤੇ ਫਿਰ ਵੀ ਵਿਰੋਧ ਕਰਾਂਗੇ ਤੇ ਹਰ ਤਰ੍ਹਾਂ ਦਾ ਵਿਰੋਧ ਕਰਾਂਗੇ।
ਅੱਜ ਲੋਕਾਂ ਨੂੰ ਫੈਕਟਰੀਆਂ ਦਾ ਵਿਰੋਧ ਕਰਨਾ ਪੈ ਰਿਹਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ।
ਤੇ ਇਹਨਾਂ ਲਈ ਅਧਿਕਾਰੀ ਵੀ ਜ਼ਿੰਮੇਵਾਰ ਨੇ ਬਰਾਬਰ ਦੇ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਇਹਨਾਂ ਚੀਜ਼ਾਂ ਨੂੰ ਰੋਕਣਾ ਜਿਹੜੀ ਗਲਤ।
ਦੇਖੋ ਦੇਖੋ ਹੁੰਦਾ ਕੀ ਹੈ, ਐਕਚੁਅਲੀ ਫੈਕਟਰੀ ਲੱਗਣਾ ਕੋਈ ਮਾੜੀ ਗੱਲ ਨਹੀਂ ਹੁੰਦੀ। ਮਾੜੀ ਗੱਲ ਇਹ ਹੁੰਦੀ ਹੈ ਕਿ ਉਹ ਮਾਪਦੰਡ ਪੂਰੇ ਨਹੀਂ ਕਰਦੇ, ਕਿਉਂਕਿ ਸਾਡਾ ਤੰਤਰ ਜਿਹੜਾ ਹੈ ਬੜਾ ਭ੍ਰਸ਼ਟਾਚਾਰ ਹੈ। ਹੁਣ ਜਿਹੜਾ ਉਹ ਦੂਜਾ ਪਰਾਂ ਫੈਕਟਰੀ ਬੰਦ ਕਰਾਈ ਸੀ ਜੀਰੇ ਜੀਰੇ ਐਕਚੁਅਲੀ ਕੀ ਸੀ, ਉਹਨੇ ਬੋਰ ਕਰਕੇ ਪਾਣੀ ਥੱਲੇ ਛੱਡਤਾ। ਉੱਥੇ ਜ਼ਮੀਨ 'ਚ ਤੁਸੀਂ ਪਾਣੀ ਟਿਊਬਵੈੱਲ ਚਲਾਓਗੇ ਤੇ ਗੁਲਾਬੀ ਪਾਣੀ ਨਿਕਲਦਾ ਥੱਲੇ।
ਗੱਲ ਤਾਂ ਉਹੀ ਹੈ, ਜਿਹੜੇ ਅਧਿਕਾਰੀ ਨੇ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੈ ਹੋਣੀ ਚਾਹੀਦੀ ਹੈ ਕੋਈ।
ਇਹ ਕੋਈ ਇਨਸਾਨੀਅਤ ਥੋੜੀ ਵਿੱਚ।
ਜਿਹੜੇ ਅਧਿਕਾਰੀ ਚਾਹੇ ਪ੍ਰਦੂਸ਼ਣ ਬੋਰਡ ਦੇ ਆ, ਚਾਹੇ ਸਿਵਲ ਦੇ ਆ, ਚਾਹੇ ਕੋਈ।
ਮੈਂ ਇਹ ਕਹਿ ਰਿਹਾ ਵਾਂ ਮੈਂ ਇਹ ਕਹਿ ਰਿਹਾ ਵਾਂ ਜੇ ਇਹ ਫੈਕਟਰੀ ਮਾਪਦੰਡ ਪੂਰੇ ਨਹੀਂ ਕਰਦੀ ਫਿਰ ਇਹ ਤੇ ਪਰਚਾ ਦਰਜ ਹੋਣਾ ਚਾਹੀਦਾ
ਪ੍ਰਸ਼ਾਸਨ ਨੂੰ ਕੀ ਤਾੜਨਾ ਕਰੋਗੇ?
ਜੀ।
ਪ੍ਰਸ਼ਾਸਨ ਨੂੰ ਕੀ ਤਾੜਨਾ ਕਰੋਗੇ?
ਅਸੀਂ ਇਹ ਮੰਚ ਤੋਂ ਵੀ ਚੇਤਾਵਨੀ ਦਿੱਤੀ ਹੈ, ਤੁਹਾਡੇ ਮਾਧਿਅਮ ਤੋਂ ਵੀ ਚੇਤਾਵਨੀ ਕਿ ਵੀ ਇੱਕ ਕਮੇਟੀ ਬਣਾ ਦਿਓ ਜਿਹਦੇ 'ਚ ਇੱਥੋਂ ਦੀ ਟੀਮ ਸ਼ਾਮਲ ਹੋਏ, ਇਹ ਆਪਣੀ ਮਰਜ਼ੀ ਨਾਲ ਆਪਣੀ ਲੈਬੋਰਟਰੀ 'ਚ ਟੈਸਟ ਕਰਾਉਣਗੇ, ਕਿਉਂਕਿ ਜਿਹੜੀ ਸਰਕਾਰੀ ਲੈਬੋਰਟਰੀਆਂ ਨੇ ਉਹਨਾਂ ਦੀ ਇਹਨਾਂ ਨਾਲ ਸੈਟਿੰਗ ਹੈ।
ਪ੍ਰਧਾਨ ਜੀ,
ਇਹ ਇਹ ਕਮੇਟੀ ਬਣਾ ਦਿਓ ਤੇ ਮਾਪਦੰਡਾਂ ਦੇ ਵਿੱਚ ਜੇ ਤੁਹਾਡਾ ਪ੍ਰਦੂਸ਼ਣ ਰੁਕਦਾ ਹੈ, ਜੇ ਕੁਝ ਗਲਤ ਕਰ ਰਿਹਾ ਤੇ ਉਹ ਰੁਕਦਾ ਹੈ, ਫਿਰ ਤੇ ਵੱਖਰੀ ਗੱਲ ਹੈ। ਪਰ ਜੇ ਪ੍ਰਦੂਸ਼ਣ ਹੁੰਦਾ ਹੈ, ਭਾਵੇਂ ਉਹ ਪਾਣੀ ਦਾ ਪ੍ਰਦੂਸ਼ਣ ਹੈ, ਇੱਕ ਇਹ ਕਹਿ ਰਹੇ ਨੇ ਪਾਣੀ ਬੋਰ ਕਰਕੇ ਥੱਲੇ ਛੱਡਿਆ, ਇਹਨਾਂ ਤੇ ਪੈਂਤੀ ਸੌ ਲੀਟਰ ਪਾਣੀ ਕੱਢਣਾ ਸੀ ਤੇ ਪੰਤਾਲੀ ਪੰਜਾਹ ਟੈਂਕਰ, ਪਚਵੰਜਾ ਟੈਂਕਰ ਕੱਢ ਰਹੇ ਨੇ ਰੋਜ਼ ਦੇ। ਉਹ ਇਹ ਸਾਰੀ ਚੀਜ਼ਾਂ ਨੂੰ ਪ੍ਰਸ਼ਾਸਨ ਚੈੱਕ ਕਰੇਗਾ ਨਾ, ਪ੍ਰਸ਼ਾਸਨ ਪਰ ਇਹਨਾਂ ਦੇ ਸਾਹਮਣੇ ਕਰੇ। ਪ੍ਰਸ਼ਾਸਨ ਇਕੱਲਾ ਨਹੀਂ, ਪ੍ਰਸ਼ਾਸਨ ਇਕੱਲਾ ਮਿਲੀ ਭਗਤ ਕਰਦਾ ਹੈ, ਉਹਦੇ ਪੈਸੇ ਲੈ ਕੇ ਟੁਰ ਜਾਣਗੇ। ਇਹ ਜਿਹੜੀ ਸਾਡੀ ਇੱਥੋਂ ਦੀ ਟੀਮ ਹੈ, ਇਹ ਵਿੱਚ ਹੋਣਗੇ ਇਨਕੁਆਰੀ ਦੇ।
ਪੰਜਾਬ ਦੇ ਵਿੱਚ ਪਾਣੀ ਦੇ ਪੱਧਰ ਨੂੰ ਡੂੰਘਾ ਹੋ ਰਿਹਾ, ਉਹਨੂੰ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਵੀ ਪੰਜਾਬ ਦਾ ਜਿਹੜਾ ਕਿਸਾਨ ਉਹ ਪਾਣੀ।